Khanna ਵਿਖੇ ਰੇਲਵੇ ਲਾਈਨ ਕ੍ਰਾਸ ਕਰਕੇ ਬਾਜ਼ਾਰ ਜਾ ਰਹੇ ਇੱਕ ਮਾਂ ਪੁੱਤਰ ਰੇਲ ਗੱਡੀ ਦੀ ਚਪੇਟ ਵਿੱਚ ਆ ਗਏ। ਹਾਦਸੇ ਵਿੱਚ ਪੁੱਤਰ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਮਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਇਹ ਹਾਦਸਾ ਲਲਹੇੜੀ ਰੋਡ ਨੇੜੇ ਫਲਾਈਓਵਰ ਦੇ ਕੋਲ ਵਾਪਰਿਆ। ਮਿਲੀ ਜਾਣਕਾਰੀ ਅਨੁਸਾਰ ਜਿਵੇਂ ਹੀ ਮਾਂ ਪੁੱਤਰ ਰੇਲਵੇ ਲਾਈਨ ਕ੍ਰਾਸ ਕਰਨ ਲੱਗੇ ਤਾਂ ਦਿੱਲੀ ਤੋਂ ਲੁਧਿਆਣਾ ਵੱਲ ਨੂੰ ਆ ਰਹੀ ਇੱਕ ਤੇਜ਼ ਰਫ਼ਤਾਰ ਰੇਲ ਗੱਡੀ ਦੀ ਲਪੇਟ ਵਿੱਚ ਆ ਗਏ। ਟੱਕਰ ਇੰਨੀ ਜ਼ੋਰਦਾਰ ਸੀ ਕਿ ਦੋਨੋਂ ਮਾਂ ਪੁੱਤਰ ਕਾਫੀ ਦੂਰ ਜਾ ਕੇ ਡਿੱਗੇ ਅਤੇ ਪੁੱਤਰ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਕਰਨ ਵਾਸੀ ਨੰਦੀ ਕਲੋਨੀ ਖੰਨਾ ਵਜੋਂ ਹੋਈ ਹੈ। ਇਸ ਸੰਬੰਧੀ ਇਲਾਜ ਕਰ ਰਹੇ ਡਾਕਟਰ ਨੇ ਦੱਸਿਆ ਕਿ ਕੁਲਵਿੰਦਰ ਕੌਰ ਦੀ ਹਾਲਤ ਕਾਫੀ ਗੰਭੀਰ ਸੀ, ਜਿਸ ਨੂੰ ਮੁੱਢਲੀ ਮਦਦ ਦੇਣ ਤੋਂ ਬਾਅਦ ਦੂਸਰੇ ਹਸਪਤਾਲ ਲਈ ਰੈਫਰ ਕਰ ਦਿੱਤਾ ਗਿਆ ਹੈ।
ਉਮੇਸ਼ ਕੁਮਾਰ ਜੀ।
ਨਹੀਂ ਜੀ, ਕੀ ਘਟਨਾ ਵਾਪਰੀ ਹੈ?
ਇਹ ਘਟਨਾ ਜੀ, ਇਹ ਮੋਦਗਲ ਡਾਕਟਰ ਦੇ ਟੈਸਟ ਕਰਾਉਣ ਆਏ ਸੀਗੇ ਅਤੇ ਮੁੰਡੇ ਨੇ ਕਿਹਾ ਕਿ ਬਾਈ ਹਾਂ ਗੋਲ ਗੱਪੇ ਖਾਣ ਜਾਣਾ ਆ।
ਹੂੰ।
ਬਸ ਇਹ ਲਾਈਨ ਕ੍ਰੋਸ ਕਰਨ ਲੱਗੇ ਸੀ, ਇਹ ਦਿੱਲੀ ਤੋਂ ਰੇਲ ਗੱਡੀ ਆਈ, ਉਹਨਾਂ ਨਾਲ ਹੋ ਗਿਆ ਜੀ।
ਹੂੰ। ਅੱਛਾ, ਮਾਲ ਗੱਡੀ ਸੀ ਜਾਂ ਪੈਸੰਜਰ ਸੀ?
ਨਾ, ਪੈਸੰਜਰ ਸੀਗੀ ਇਸ ਟਾਈਮ, ਇਸ ਟਾਈਮ ਪੈਸੰਜਰ, ਹਾਂਜੀ ਹਾਂਜੀ।
ਅੱਛਾ, ਕੀ ਨਾਮ ਕੀ ਸੀਗਾ ਮੁੰਡੇ ਦਾ?
ਦਿੱਲੀ। ਕਰਨਦੀਪ।
ਕਿੰਨੀ ਕੁ ਉਮਰ ਹੋ ਗਈ?
24 ਸਾਲ ਦੀ ਜੀ।
ਤੇ ਨਾਲ ਕੌਣ ਸੀ ਇਹਨਾਂ ਦੇ?
ਮਾਤਾ ਸੀਗੇ ਜੀ।
ਕੀ ਕਿੱਦਾਂ ਨੇ ਹੁਣ ਮਾਤਾ ਜੀ ਤੇ?
ਮਾਤਾ ਜੀ ਨੂੰ 32 ਰੈਫਰ ਕੀਤਾ, ਉਹਨਾਂ ਦੀ ਬਾਂਹ ਫ੍ਰੈਕਚਰ ਹੋ ਗਈ ਜੀ।
ਅੱਛਾ, ਤੇ ਬੇਟਾ?
ਬੇਟਾ ਡੈਡ ਹੈ ਜੀ।
ਅੱਛਾ, ਤੇ ਦਵਾਈ ਵਗੈਰਾ ਵੀ ਲੈਣ ਗਏ ਸੀ? ਕੁਛ ਕੁਛ ਪਤਾ ਕਿੰਨੇ ਕੁ ਵਜੇ ਦਾ ਹਾਦਸਾ ਹੈ?
ਇਹ 10:30, 10:45 ਜੀ।
ਅੱਛਾ, ਉੱਥੇ ਮੌਕੇ 'ਤੇ ਡੈਥ ਹੋ ਗਈ ਇਹਨਾਂ ਦੀ?
ਹਾਂਜੀ। ਮੁੰਡੇ ਦੀ ਮੌਕੇ 'ਤੇ ਹੋ ਗਈ ਜੀ। ਮੁੰਡਾ ਦਾ ਐਟ the spot dead ਹੋ ਗਿਆ ਅਤੇ ਇਹ ਥੋੜ੍ਹੇ ਸੀਗੇ ਲੈ ਕੇ ਇਹਨਾਂ ਦੀ ਬਾਂਹ 'ਚ ਫ੍ਰੈਕਚਰ ਸੀਗਾ, ਯਾਨੀ ਕਿ ਇਹਨਾਂ ਦੀ ਬਾਂਹ ਹੱਡੀ ਤਾਂ ਟੁੱਟ ਗਈ ਆ।
ਹਾਂ,
ਬਾਕੀ ਹੁਣ ਇਹਨਾਂ ਨੇ 32 ਰੈਫਰ ਕੀਤਾ, ਉੱਥੇ ਜਾ ਕੇ ਪਤਾ ਲੱਗੂਗਾ ਜੀ।
ਤੁਹਾਡਾ ਕੀ ਲੱਗਦਾ ਸੀ?
ਮੇਰਾ ਭਾਣਜਾ ਹੀ ਹੈ ਜੀ।
ਅੱਛਾ, ਭਾਂਜਾ।
ਹਾਂਜੀ, ਮੇਰੇ ਸਿਸਟਰ ਲੱਗਦੇ ਸੀਗੇ।
ਕਿੱਥੋਂ ਦੇ ਰਹਿਣ ਵਾਲੇ ਸੀਗੇ?
ਇਹ ਆਪਣੇ ਖੰਨਾ ਹੀ ਹੈ, ਇਹਨਾਂ ਦੀ ਕਲੋਨੀ ਜੀ, ਗੜਾਉਂ ਰੋਡ ਦੇ ਉੱਤੇ, ਗਦਾਮ ਰੋਡ ਦੇ ਉੱਤੇ ਹੈ ਜੀ।
ਅੱਛਾ, ਕਿੰਨੀ ਕੁ ਉਮਰ ਸੀਗੀ ਮੁੰਡੇ ਦੀ?
ਮੁੰਡੇ ਦੀ 24 ਸਾਲ ਦੀ ਜੀ।
ਵਿਆਹਿਆ ਹੋਇਆ ਸੀਗਾ?
ਨਾ ਨਾ, ਕੁਆਰਾ ਮੁੰਡਾ, ਅਨਮੈਰਿਡ ਹੈ ਜੀ।
ਹਾਂਜੀ, ਹੁਣ ਤੋਂ ਨਾ ਥੋੜ੍ਹੀ ਦੇਰ ਪਹਿਲਾਂ, ਲਾਈਕ ਅੱਧੇ ਘੰਟੇ ਪਹਿਲਾਂ ਸਾਡੇ ਕੋਲ ਪੇਸ਼ੈਂਟ ਆਏ ਹੈ, Gurvinder Kaur, wife of Ranjit Singh, 40 year female ਹੈ, ਨੰਦੀ ਕਲੋਨੀ ਏਰੀਆ ਦੇ ਦੱਸ ਰਹੇ ਨੇ ਵੀ ਇਹ ਰੇਲਵੇ ਕ੍ਰੋਸਿੰਗ ਕ੍ਰੋਸ ਕਰ ਰਹੇ ਸੀਗੇ ਤੇ ਉਦੋਂ ਇਹਨਾਂ ਨੂੰ ਟ੍ਰੇਨ ਬਾਰੇ ਪਤਾ ਨਹੀਂ ਲੱਗਿਆ ਤੇ ਉੱਥੇ ਐਕਸੀਡੈਂਟ ਹੋ ਗਿਆ। ਐਕਸੀਡੈਂਟ ਹੋਣ ਕਰਕੇ ਫਿਰ ਇਹਨਾਂ ਦੇ ਸੱਟ ਲੱਗ ਗਈ ਸੀ, ਇਸ ਕਰਕੇ ਸਾਡੇ ਕੋਲ ਐਮਰਜੈਂਸੀ 'ਚ ਲੈ ਕੇ ਆਏ ਨੇ।
ਕੋਈ ਕੈਜੂਅਲਟੀ ਹੋਈ ਹੈ?
ਹਾਂਜੀ, ਕਹਿ ਰਹੇ ਨੇ ਵੀ ਜੋ ਲੈ ਕੇ ਆਏ ਸੀ ਇਹਨਾਂ ਦੇ ਨੇਬਰ, ਉਹ ਕਹਿ ਰਹੇ ਸੀ ਇਹਨਾਂ ਦੇ ਨਾਲ ਇਹਨਾਂ ਦਾ ਬੇਟਾ ਸੀਗਾ 24 ਸਾਲ ਦਾ, ਵੀ ਉਹਦੀ ਉੱਥੇ ਡੈਥ ਹੋ ਗਈ ਹੈ ਤੇ ਉਹਦੇ ਵਾਸਤੇ ਪੁਲਿਸ ਸਾਨੂੰ ਰੇਲਵੇ ਪੁਲਿਸ ਵਾਲੇ ਲੈ ਕੇ ਆਉਣਗੇ ਬੋਡੀ ਤੇ ਅਸੀਂ ਮੋਰਚਰੀ ਰਖਾ ਦਾਂਗੇ।
ਲੇਡੀਜ਼ ਕੋਈ ਰੈਫਰ ਕੀਤਾ ਸਰ ਕੋਈ?
ਹਾਂਜੀ, ਲੇਡੀਜ਼ ਦੇ ਜਿਹੜੀ ਬਾਂਹ ਦੇ ਵਿੱਚ ਕ੍ਰਸ਼ ਇੰਜਰੀ ਹੋ ਗਈ ਸੀ ਕਾਫੀ ਬੜੀ ਤੇ ਉਹਨੂੰ ਅਸੀਂ ਫਸਟ ਏਡ ਦੇ ਕੇ ਆਰਥੋਪੀਡਿਕ ਲੈ ਕੇ ਅਸੀਂ ਅੱਗੇ ਰੈਫਰ ਕਰਤਾ 32 ਚੰਡੀਗੜ੍ਹ ਫॉर ਫਰਦਰ ਮੈਨੇਜਮੈਂਟ।